ਅਹਿਮ ਖਬਰ ਕੈਨੇਡਾ ਦੇ ਸਸਕੈਂਟਨ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਭਾਰਤ ਦੇ ਸਾਬਕਾ ਅੰਤਰਰਾਸ਼ਟਰੀ ਵਿਦਿਆਰਥੀ ਜਤਿੰਦਰਪਾਲ ਸਿੰਘ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਮਾਮਲੇ ਦੇ ਵਿੱਚ ਦਸ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਭਾਰਤ ਡਿਪੋਰਟ ਕਰਨ ਦੇ ਹੁਕਮ ਵੀ ਸੁਣਾਏ ਨੇ। ਦਰਅਸਲ ਕੁਝ ਸਮਾਂ ਪਹਿਲਾਂ ਅੰਟਾਰੀਓ ਦੀ ਅੰਤਰਰਾਸ਼ਟਰੀ ਯੂਨੀਵਰਸਿਟੀ ਦੇ ਵਿੱਚ ਛੱਬੀ ਸਾਲਾ ਜਤਿੰਦਰਪਾਲ ਸਿੰਘ ਪੜ੍ਹਨ ਜਾਂਦਾ, ਪਰ ਅਚਾਨਕ ਪੜ੍ਹਾਈ ਛੱਡ ਦਿੰਦਾ ਤੇ ਜਿਸ ਦੇ ਨਾਲ ਸਟੱਡੀ ਵੀਜ਼ਾ ਖਤਮ ਹੋ ਜਾਂਦਾ ਤੇ ਫਿਰ ਹਾਲਾਤ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੋ ਜਾਂਦੇ ਨੇ। ਕਰਜ਼ਾ ਚੁੱਕ ਲਿਆ ਜਾਂਦਾ ਸਕੇ ਸੰਬੰਧੀ, ਦੋਸਤ, ਮਿੱਤਰ, ਪਰਿਵਾਰ, ਰਿਸ਼ਤੇਦਾਰਾਂ ਤੋਂ ਤੇ ਉਹ ਕਰਜ਼ਾ ਚੁਕਾਉਣ ਦੇ ਲਈ ਫਿਰ ਗਲਤ ਰਾਹ ਚੁਣਿਆ ਜਾਂਦਾ ਨਸ਼ੇ ਦੀ ਤਸਕਰੀ ਦਾ ਤੇ ਫਿਰ ਇੱਕ ਐਪ ਦੇ ਰਾਹੀਂ ਇੱਕ ਗਰੋਹ ਦੇ ਨਾਲ ਜੁੜ ਜਾਂਦਾ, ਸਿਗਨਲ ਐਪ ਦੇ ਰਾਹੀਂ। ਉਸ ਐਪ ਉਸ ਗਰੋਹ ਨੇ ਸਿਗਨਲ ਐਪ ਰਾਹੀਂ ਜਤਿੰਦਰਪਾਲ ਸਿੰਘ ਨੂੰ ਕੰਟਰੋਲ ਕੀਤਾ, ਨਸ਼ੇ ਦੀ ਤਸਕਰੀ ਕਰ ਰਿਹਾ ਸੀ, ਪਰ ਪੁਲਿਸ ਨੂੰ ਉਸ ਦੇ ਉੱਪਰ ਸ਼ੱਕ ਪੈਂਦਾ, ਪੁਲਿਸ ਨੇ ਗ੍ਰਿਫਤਾਰੀ ਕੀਤੀ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਕੋਰਟ ਨੇ ਹੁਣ ਫੈਸਲਾ ਸੁਣਾਤਾ ਕਿ ਨਸ਼ੇ, ਅਜਿਹੇ ਨਸ਼ੇ ਜਿਹੜੇ ਕਿ ਜਨਤਕ ਸਿਹਤ ਲਈ ਸਭ ਤੋਂ ਵੱਧ ਖਤਰਾ, ਜਨਤਾ ਦੇ ਦੁੱਖ ਤੋਂ ਲਾਭ ਲੈਣ ਵਾਲਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਅੱਜ ਜਤਿੰਦਰਪਾਲ ਸਿੰਘ ਨੂੰ ਦਸ ਸਾਲ ਦੀ ਸਜ਼ਾ ਦੇ ਨਾਲ ਭਾਰਤ ਡਿਪੋਰਟ ਕਰਨ ਦੇ ਹੁਕਮ ਸੁਣਾ ਦਿੱਤੇ ਨੇ।